ਸਭ ਤੋਂ ਪਹਿਲਾਂ ਤਾਂ ਸਤਿਕਾਰਯੋਗ ਪੱਤਰਕਾਰ ਦੋਸਤੋ ਆਪ ਸਭ ਦਾ ਸੀਐਫ ਕੀ ਜਿਹੜਾ ਤੁਸੀਂ ਇੱਕ ਸ਼ਾਰਟ ਜੀ ਨੋਟਿਸ ਦੇ ਉੱਤੇ ਸਾਡੀ ਰਿਕੁਐਸਟ ਨੂੰ ਪ੍ਰਮਾਣ ਕੀਤਾ ਇੱਥੇ ਪਹੁੰਚੇ ਹੋ ਤੁਹਾਡਾ ਸਭ ਦਾ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਮੁੱਚੇ ਐਸਕੇਐਮ ਨਾਨ ਪੋਲਿਟਿਕਲ ਵੱਲੋਂ ਸਾਡੀ ਅੱਜ ਦੀ ਤੁਹਾਡੇ ਨਾਲ ਗੱਲਬਾਤ ਕਰਨ ਦਾ ਅੱਜ ਦੀ ਪ੍ਰੈਸ ਦੇ ਵਿੱਚ ਜੋ ਅਸੀਂ ਗੱਲ ਰੱਖਣੀ ਚਾਹੁੰਦੇ ਹਾਂ ਮੇਨ ਗੱਲ ਇਹ ਹੈ ਕਿ ਕਿਸਾਨਾਂ ਦੇ ਉੱਤੇ ਮਜ਼ਦੂਰਾਂ ਦੇ ਉੱਤੇ ਛੋਟੇ ਵਪਾਰੀਆਂ ਦੇ ਦੁਕਾਨਦਾਰਾਂ ਤੇ ਜਿਸ ਤਰ੍ਹਾਂ ਦੇ ਸਰਕਾਰ ਦੇ ਬਾਰ ਬਾਰ ਹਮਲੇ ਹੋ ਰਹੇ ਨੇ ਉਹਨਾਂ ਹਮਲਿਆਂ ਦੇ ਮੱਦੇ ਨਜ਼ਰ ਅਸੀਂ ਲਗਾਤਾਰ ਲੜਦੇ ਆ ਰਹੇ ਹਾਂ ਤੁਸੀਂ ਦੇਖਿਆ ਖਨੌਰੀ ਸ਼ੰਭੂ ਰਤਨਪੁਰਾ ਬਾਰਡਰਾਂ ਦੇ ਬੈਠ ਕੇ ਆਪਾਂ ਲਗਭਗ ਸਾਲ ਪਰ ਲੜਾਈ ਲੜੀ ਆ ਔਰ ਉਸ ਲੜਾਈ ਦਾ ਜਿਹੜਾ ਮੇਨ ਇਸ਼ੂ ਸੀਗਾ ਉਸ ਹੀ ਡਾਕਟਰ ਸੁਮਿੰਨਾਥ ਦੀ ਰਿਪੋਰਟ ਕਿਸਾਨਾਂ ਦੀ ਕਰਜ਼ਾ ਮੁਕਤੀ ਤੇ ਐਮਐਸਪੀ ਗਰੰਟੀ ਕਾਨੂੰਨ ਜਿਹੜਾ ਕਿ ਸਿੱਧਾ-ਸਿੱਧਾ ਕੇਂਦਰ ਨਾਲ ਸੰਬੰਧਿਤ ਸੀ ਇਹ ਸਰਕਾਰ ਨੇ ਸਾਡੀਆਂ ਮੰਗਾਂ ਮੰਨੀਆਂ ਹੋਈਆਂ ਸੀ ਪੰਜਾਬ ਸਰਕਾਰ ਨਾਲ ਕੋਈ ਮਤਲਬ ਨਹੀਂ ਸੀ ਇਹਨਾਂ ਗੱਲਾਂ ਦਾ ਇਹ ਜਿਹੜੀਆਂ ਮੰਗਾਂ ਸੀ ਜੇ ਇਹਨਾਂ ਨੂੰ ਵਿਸਥਾਰ ਨਾਲ ਚੈੱਕ ਕਰੀਏ ਤਾਂ ਇਹ ਸੀਗਾ ਜਿਹੜੇ ਜੇ ਕੱਲੇ ਆਪਾਂ ਐਮਐਸਬੀ ਗਰੰਟੀ ਕਾਨੂੰਨ ਨੂੰ ਲੈ ਲਈਏ ਮੇਰਾ ਖਿਆਲ ਆ ਹਰ ਇੱਕ ਪੰਜਾਬ ਵਾਸੀ ਜਿਉ ਸੰਧੀ ਮੰਗ ਸੀ ਦੇਖਣ ਨੂੰ ਲੱਗਦੀ ਸੀ ਕਿ ਇਨਡਾਇਰੈਕਟ ਢੰਗ ਨਾਲ ਵੀ ਕਿਸਾਨਾਂ ਦੀ ਕੱਲ੍ਹਾਂ ਦੀ ਐ ਫਸਲ ਦਾ ਰੇਟ ਮੰਗਦੇ ਦਿਲੇ ਕਿ ਜਿਸ ਤਰ੍ਹਾਂ ਧਰਤੀ ਹੇਟਲੇ ਪਾਣੀ ਦੇ ਲੌਸੇਜ ਦੀ ਗੱਲ ਆਉਂਦੀ ਸੀ ਰੋਜ਼ ਐਕਸਪਰਟ ਬੋਲਦੇ ਸੀ ਕਿ ਧਰਤੀ ਹੇਟਲਾ ਪਾਣੀ ਗਿਆ ਧਰਤੀ ਹੇਟਲਾ ਪਾਣੀ ਗਿਆ ਤਾਂ ਉਹਦਾ ਇੱਕੋ ਹੀ ਹੱਲ ਆਪਣੇ ਕੋਲੇ ਨਜ਼ਰ ਆਉਂਦਾ ਸੀ ਕਿ ਡਾਈਵਰਸਿਫਿਕੇਸ਼ਨ ਹੋਵੇ ਲੋਕ ਝੋਨੇ ਤੋਂ ਛੱਡਣ ਫਸਲਾਂ ਤੇ ਦੂਸਰੇ ਨਾਤੇ ਆਉਂਦੇ। ਔਰੋਦੇ ਲਈ ਡਾਇਵਰਸੀਫਿਕੇਸ਼ਨ ਤਦੇ ਸੰਭਵ ਹੈ ਪੋਸੀਬਲ ਹੈ। ਅਗਰ ਐਮਐਸਪੀ ਗਾਰੰਟੀ ਕੁਮੋਡ ਆਦਰ ਕ੍ਰੌਪਸ ਦੇ ਉੱਤੇ ਮਿਲੇ ਤਾਂ ਸੋ ਇਹ ਕਹਿਣ ਤੋਂ ਭਾਵ ਆ ਵੀ ਇਨਡਾਇਰੈਕਟ ਢੰਗ ਦੇ ਨਾਲ ਸਾਰੀ ਹੀ ਪੰਜਾਬੀਤ ਨੂੰ ਪਿਆਰ ਕਰਨ ਵਾਲੇ ਹਰ ਇੱਕ ਪੰਜਾਬੀ ਪੰਜਾਬ 'ਚ ਵਸਣ ਵਾਲੇ ਦੀ ਇਹ ਸਾਂਝੀ ਮੰਗ ਆ ਪਾਣੀ ਹਰ ਇੱਕ ਨੇ ਪੀਣਾ ਹੈ। ਕੇਵਲ ਕਿਸਾਨਾਂ ਨੇ ਨਹੀਂ। ਤੋਂ ਉਹਨਾਂ ਹਾਲਾਤਾਂ ਦੇ ਵਿੱਚ ਜਿਸ ਵੇਲੇ ਪੰਜਾਬ ਦੇ ਮੁੱਖ ਮੰਤਰੀ ਨੇ ਇੱਕ ਮੀਟਿੰਗ ਤੇ ਬੁਲਾ ਕੇ ਸਾਡੇ ਅੰਦੋਲਨ ਤੇ ਤੇ ਹਮਲਾ ਕੀਤਾ ਕਿਸਾਨ ਆਦਮਾ ਨੂੰ ਗ੍ਰਿਫਤਾਰ ਕੀਤਾ ਤਾਂ ਇੱਕ ਤਰ੍ਹਾਂ ਦਾ ਵਹਿਮ ਪਾਲ ਲਿਆ ਸਰਕਾਰ ਨੇ ਕਿ ਜੀ ਹੁਣ ਕਿਸਾਨ ਕੁੱਟ ਕੇ ਅਸੀਂ ਮੋਰਚੇ ਖੇੜ ਤੇ ਸ਼ਾਇਦ ਕਿਸਾਨ ਡਰ ਕੇ ਘਰੇ ਬੈਠ ਜਾਣਗੇ ਤੇ ਉਸ ਦਸ਼ ਦੇ ਵਿੱਚੋਂ ਅੱਜ ਕਿਸਾਨਾਂ ਦੀਆਂ ਜ਼ਮੀਨਾਂ ਤੇ ਹਮਲਾ ਕੀਤਾ ਜਾ ਸਕਦਾ ਹੈ ਇਹ ਦੋਨੋਂ ਬਸ ਸਰਕਾਰਾਂ ਵੱਲੋਂ ਹਮਲੇ ਹੋਏ ਪੰਜਾਬ ਸਰਕਾਰ ਵੱਲੋਂ ਲੈਂਡ ਪੂਲਿੰਗ ਲੈਂਦੀ ਗਈ ਔਰ ਕੇਂਦਰ ਵੱਲੋਂ ਜਿਹੜਾ ਪਿੱਛੇ ਹੁਣ ਯੂ ਟਰਨ ਲੈਂਦਾ ਵੀ ਕੇਂਦਰ ਸਰਕਾਰ ਆਪਾਂ ਨੂੰ ਨਜ਼ਰ ਆ ਰਹੀ ਹੈ ਉਹਨਾਂ ਨੇ ਕਿਹਾ ਕਿ ਅਸੀਂ ਅਕਤੂਬਰ ਦੇ ਮਹੀਨੇ ਦੇ ਵਿੱਚ ਅਮਰੀਕਾ ਨਾਲ ਵੱਡੇ ਸਮਝੌਤੇ ਕੀਤੇ ਜਾ ਸਕਦੇ ਨੇ ਜਿਨ੍ਹਾਂ ਦੇ ਵਿੱਚ ਐਗਰੀ ਐਗਰੀਕਲਚਰ ਨਾਲ ਰਿਲੇਟਡ ਪ੍ਰੋਡਕਟ ਜਿਹਦੇ ਵਿੱਚ ਮੱਕਾ ਸੋਇਆਬੀਨ ਬਾਹਰ ਆਉਣਾ ਸੀ ਔਰ ਨਾਲ ਦੀ ਨਾਲ ਪੋਲਟਰੀ ਤੇ ਡੇਰੀ ਇਹਨਾਂ ਦੇ ਪ੍ਰੋਡਕਟ ਬਾਹਰ ਆਉਣੇ ਸੀ ਤਾਂ ਖੇਤੀ ਦੇ ਨਾਲ ਜੁੜੇ ਨੇ ਦੋਨੇ ਧੰਦੇ ਇਹ ਕਿਸੇ ਨਾ ਕਿਸੇ ਰੂਪ ਦੇ ਵਿੱਚ ਹਰ ਇੱਕ ਖੇਤੀ ਕਰਨ ਵਾਲੇ ਨੂੰ ਜਿੱਥੇ ਪ੍ਰਭਾਵਿਤ ਕਰਨਾ ਸੀ ਇਹ ਨੇ ਹੁਣ ਮੈਂ ਜਿਹੜੀ ਕਹੀ ਇਹ ਨੇ ਲੋਕਾਂ ਤੇ ਆਵਾਰ ਆਏ ਜਿਹੜੀ ਮੱਕੀ ਬਾਹਰੋਂ ਆਣੀ ਆ ਜਾਂ ਜਿਹੜਾ ਸੋਇਆਬੀਨ ਬਾਹਰੋਂ ਆਣਾ ਉਹ ਹੈ ਜੀਐਮ ਕ੍ਰੌਪ ਔਰ ਉਹ ਜਿਹੜੀ ਜੀਐਮ ਕ੍ਰੌਪ ਹੈ ਉਹ ਏਡੀ ਖਤਰਨਾਕ ਚੀਜ਼ ਹੈ ਅਸੀਂ ਅਸੀਂ ਜਿਹੜੇ ਲੋਕਾਂ ਜ਼ਮੀਨਾਂ ਵਾਲੇ ਲੋਕ ਆ ਅਸੀਂ ਤੇ ਆਪਦੇ ਖੇਤ ਦੇ ਵਿੱਚ ਸਰੋਂ ਬੀਜ ਕੇ ਵੀ ਤੇਲ ਪੈਦਾ ਕਰ ਲਾਂਗੇ ਅਸੀਂ ਆਪਦੇ ਖੇਤ ਦੇ ਵਿੱਚ ਮੂੰਗੀ ਬੀਜ ਕੇ ਦਾਣਾਂ ਪੈਦਾ ਕਰ ਲਾਂਗੇ ਸਾਨੂੰ ਨਹੀਂ ਲੋੜ ਉਹ ਨਾਲ ਚੀਜ਼ਾਂ ਦੀ ਬਿਲਕੁਲ ਨਹੀਂ ਵਰਤਾਂਗੇ ਲੇਕਿਨ ਆਮ ਪਬਲਿਕ ਆ ਜਿਹੜੀ ਉਹਨੂੰ ਸੋਇਆਬੀਨ ਦਾ ਤੇਲ ਵੀ ਖਾਣਾ ਪੈਣਾ ਸੋਇਆਬੀਨ ਦੀਆਂ ਬਣੀਆਂ ਹੋਈਆਂ ਜਿਹੜੀਆਂ ਖਲਾਂ ਨੇ ਉਹ ਜਾਨਵਰਾਂ ਦੇ ਵਿੱਚ ਦੀ ਜਾਨਵਰਾਂ ਦੇ ਮੀਟ ਦੇ ਥਰੂ ਤੇ ਜਾਨਵਰਾਂ ਦੇ ਦੁੱਧ ਦੇ ਥਰੂ ਉਹ ਸਾਡੇ ਲੋਕਾਂ ਨੂੰ ਮਤਲਬ ਇਸਤੇਮਾਲ ਖਾਣੀਆਂ ਬੱਚਿਆਂ ਨੂੰ ਪੈਣੀਆਂ ਨੇ। ਯਾਨੀ ਇੰਡਾਇਰੈਕਟ ਢੰਗ ਦੇ ਨਾਲ ਸਾਡੇ ਆਮ ਲੋਕਾਂ ਦੇ ਸਿਹਤ ਦੇ ਨਾਲ ਇੱਕ ਖਲਵਾੜ ਕਰਨ ਦੀ ਕੋਸ਼ਿਸ਼ ਇਹ ਹੋ ਰਹੀ ਸੀ ਜਿਹਦੇ ਤੋਂ ਕੇਂਦਰ ਸਰਕਾਰ ਹੁਣ ਯੂ ਟਰਨ ਲੈਂਦੀ ਨਜ਼ਰ ਆ ਰਹੀ ਹੈ। ਕਹਿ ਰਹੇ ਨੇ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਖਬਰ ਆ ਰਹੀ ਹੈ ਕਿ ਜੀ ਸਰਕਾਰ ਨੇ ਕਹਿਤਾ ਵੀ ਅਸੀਂ ਤਾਂ ਕਿਸਾਨਾਂ ਦੇ ਨਾਲ ਐ ਕੋਈ ਅਜਿਹਾ ਸਮਝੌਤਾ ਨਹੀਂ ਕਰਾਂਗੇ ਜੋ ਸਾਡੇ ਕਿਸਾਨਾਂ ਦਾ ਨੁਕਸਾਨ ਕਰੇ। ਲੇਕਿਨ ਮੈਂ ਪੁੱਛਣਾ ਚਾਹੁੰਨਾ ਕਿ ਜੇ ਭਾਰਤ ਸਰਕਾਰ ਸੱਚੀ ਗੋ ਕਿਸਾਨਾਂ ਨਾਲ ਹੈ ਇਹ ਭਾਈ ਫਿਰ ਐਮਐਸਬੀ ਗਰੰਟੀ ਕਾਨੂੰਨ ਬਣਾ ਕੇ ਦੇਣ ਚ ਕੀ ਦਿੱਕਤ ਹੈ ਉਹ ਕਿਉਂ ਨਹੀਂ ਬਣ ਰਿਹਾ ਲੋ ਲੋਕਾਂ ਦੀ ਉੱਠ ਰਹੀ ਮੂਵਮੈਂਟ ਹੈ ਜਿਹੜੀ ਉਹਦੀ ਘਬਰਾਹਟ ਦੇ ਵਿੱਚੋਂ ਸਰਕਾਰ ਪਿੱਛੇ ਜੇ ਮੈਂ ਕਹਿੰਦਾ ਫਿਰ ਵੀ ਅੱਛੀ ਗੱਲ ਹੈ ਕਿ ਚਲੋ ਮੂਵਮੈਂਟ ਹੋ ਰਹੀ ਆ ਸਰਕਾਰ ਪਿੱਛੇ ਹਟੀ ਹੈ ਚੰਗੀ ਗੱਲ ਹੈ ਲੇਕਿਨ ਦੂਸਰੇ ਜਿਹੜੇ ਮੁੱਦੇ ਨੇ ਜਿਵੇਂ ਐਮਐਸਬੀ ਗਰੰਟੀ ਕਾਨੂੰਨ ਡਾਕਟਰ ਸੁਮਿੰਦਰ ਨਾਥ ਦੀ ਰਿਪੋਰਟ ਦੇਸ਼ ਦੇ ਕਿਸਾਨਾਂ ਨਾਲ ਕੀਤੇ ਹੋਰ ਸਾਰੇ ਵਾਅਦੇ ਉਹ ਵੀ ਤਾਂ ਸਰਕਾਰ ਪੂਰੇ ਕਰੇ ਨਾ ਸੋ ਆਪਾਂ ਇਹ ਜਿਹੜੀਆਂ ਗੱਲਾਂ ਮੈਂ ਤੁਹਾਡੇ ਨਾਲ ਕੀਤੀਆਂ ਨੇ ਮੇਰਾ ਕਹਿਣ ਦਾ ਭਾਵ ਹੈ ਕਿ ਸਰਕਾਰ ਦਾ ਜੋ ਤਰਫਾ ਵਾਰ ਹੈ ਕੇਂਦਰ ਦਾ ਵੀ ਔਰ ਸਟੇਟ ਗਵਰਨਮੈਂਟ ਦਾ ਵੀ ਸਟੇਟ ਗਵਰਨਮੈਂਟ ਨੇ ਲੈਂਡ ਪੂਲਿੰਗ ਲੈ ਕੇ ਆਂਦੀ ਹੈ ਜਿਹਨੂੰ ਪੂਰਾ ਪੂਰਾ ਪੰਜਾਬ ਅੱਜ ਉਹਨੂੰ ਰਿਜੈਕਟ ਕਰ ਰਿਹਾ ਹੈ ਕੱਲਾ ਆਪਾਂ ਆ ਲੋਕ ਨਹੀਂ ਜਿਹੜੇ ਆਮ ਆਦਮੀ ਪਾਰਟੀ ਦੇ ਚਾਹਤੇ ਨੇ ਜਾਂ ਇਹਨਾਂ ਦੇ ਆਪ ਦੇ ਐਮਐਲਏ ਸਹਿਬਾਨ ਇਹਨਾਂ ਦੇ ਚੇਅਰਮੈਨ ਇਹਨਾਂ ਦੇ ਬਲਾਕ ਪ੍ਰਧਾਨ ਇਹਨਾਂ ਦੇ ਜ਼ਿਲ੍ਹਿਆਂ ਦੇ ਉਪਦੇਦਾਰ ਉਹਨੂੰ ਰਿਜੈਕਟ ਕਰਕੇ ਪਾਰਟੀ ਦੇ ਵਿੱਚੋਂ ਸਤੀਫੇ ਦੇਣੇ ਸ਼ੁਰੂ ਕੀਤੇ ਹੋਏ ਨੇ ਜੇ ਉਹ ਸਤੀਫੇ ਦੇ ਰਹੇ ਤਾਂ ਫਿਰ ਇਹ ਕਿਹੜੇ ਢੰਗ ਨਾਲ ਕਹਿ ਰਹੇ ਨੇ ਕਿਸਾਨਾਂ ਨੂੰ ਕਹਿੰਦੇ ਅਸੀਂ ਸਮਝਾਵਾਂਗੇ ਕਿਸਾਨਾਂ ਨੂੰ ਸਮਝ ਨਹੀਂ ਆ ਰਹੀ ਜਥੇਬੰਦੀਆਂ ਲੋਕਾਂ ਨੂੰ ਉਲਝਾ ਰਹੀਆਂ ਨੇ ਪੋਲਿਟਿਕਲ ਪਾਰਟੀਆਂ ਲੋਕਾਂ ਦੇ ਵਿੱਚ ਗਲਤ ਭਰਮ ਫਲਾ ਰਹੀਆਂ ਨੇ ਉਹ ਭਾਈ ਤੁਹਾਡਿਆਂ ਨੂੰ ਤਾਂ ਤੁਸੀਂ ਸਮਝਾ ਲਓ ਉਹ ਕਾਦੇ ਲਈ ਸਤੀਫੇ ਦੇਣੇ ਸ਼ੁਰੂ ਕਰਤੇ ਉਹਨਾਂ ਨੇ ਜਿਹੜੇ-ਜਿਹੜੇ ਬੰਦਿਆਂ ਨੂੰ ਸਮਝ ਆ ਰਹੀ ਹੈ ਕਿ ਸਿੱਧਾ-ਸਿੱਧਾ ਪੰਜਾਬ ਦੇ ਨਾਲ ਧੋਖਾ ਹੋ ਰਿਹਾ ਹੈ ਪੰਜਾਬ ਦੇ ਕਿਸਾਨਾਂ ਦੀ 65000 ਏਕੜ ਜ਼ਮੀਨ ਲੈਣ ਦਾ ਹਮਲਾ ਕੀਤਾ ਜਾ ਰਿਹਾ ਸਵਾਲ ਇੱਥੇ ਉਹਨੇ ਖੜਾ ਹੁੰਦਾ ਹੈ ਕਿ ਜਿਹੜੀਆਂ ਪੂਰੇ ਪੰਜਾਬ ਦੇ ਵਕ ਕਿਸੇ ਵੀ ਸ਼ਹਿਰ ਚਲੇ ਜਾਓ ਕੋਈ ਸ਼ਹਿਰ ਤੁਹਾਨੂੰ ਇਹੋ ਜਿਹਾ ਨਹੀਂ ਮਿਲੇਗਾ ਜਿੱਥੇ ਕੋਈ ਨਾ ਕੋਈ ਕਲੋਨੀਆਂ ਪਹਿਲਾਂ ਬਣਾਉਣ ਦੀ ਪ੍ਰੋਪੋਜ਼ਲ ਬਣੀ ਔਰ ਜ਼ਮੀਨਾਂ ਪਈਆਂ ਨੇ ਹੁਣ ਜਦੋਂ ਜ਼ਮੀਨਾਂ ਪਈਆਂ ਐ ਉਹਨਾਂ ਜ਼ਮੀਨਾਂ ਦੇ ਭਾਈ ਬਣਾ ਲਓ ਪਹਿਲਾਂ ਜੇ ਤੁਹਾਨੂੰ ਲੱਗਦਾ ਹੈ ਇਹ ਕਿਤੇ ਲੋਕਾਂ ਨੂੰ ਜਿਹੜੀ ਪਾਪੂਲੇਸ਼ਨ ਸਾਡੀ ਵੱਧ ਗਈ ਆ ਉਹਨਾਂ ਨੂੰ ਘਰਾਂ ਦੀ ਲੋੜ ਐ ਫਿਰ ਆਪਾਂ ਦੇਖ ਲੈਨੇ ਆ ਉਦੋਂ ਵੀ ਅਗਲੀ ਗੱਲ ਐ ਜਿਹੜੀ ਪਾਪੂਲੇਸ਼ਨ ਦੇ ਕੋਲੇ ਵਿਚਾਰਾਂ ਕੋਲੇ ਛੱਤ ਹੈ ਨਹੀਂ ਜਿਹੜੇ ਝੁੱਗੀਆਂ ਝੋਬੜੀਆਂ 'ਚ ਰਹਿੰਦੇ ਆ ਕੀ ਇਹ ਏਡੀਆਂ ਏਡੀਆਂ ਬਿਲਡਿੰਗਾਂ ਉਸਾਰ ਕੇ ਉਹਨਾਂ ਨੂੰ ਉਹਦੇ ਵਿੱਚ ਫਲੈਟ ਫਲੈਟ ਦੇ ਦੇਊਗੀ ਸਰਕਾਰ ਕੀ ਇਹ ਉਹਨਾਂ ਵਾਸਤੇ ਆ ਬਿਲਕੁਲ ਨਹੀਂ ਇਹ ਇਨਡਾਇਰੈਕਟ ਧੰਗ ਦੇ ਨਾਲ ਸਾਡੀ ਜ਼ਮੀਨ ਬਿਲਕੁਲ ਫ੍ਰੀ ਆਫ ਕਾਸਟ ਲੋਕਾਂ ਤੋਂ ਲੁੱਟ ਕੇ ਫੇਰੇ ਇਹਨੂੰ ਇਹਦੇ ਇਹਨੂੰ ਅੱਗੇ ਬਿਲਡਿੰਗਸ ਨੂੰ ਦੇਣਾ ਹੈ ਤੇ ਉਹਨਾਂ ਦੇ ਰਾਹੀਂ ਕਰੋੜਾਂ ਰੁਪਈਆ ਆਪਦੀ ਇਲੈਕਸ਼ਨ ਫੰਡ ਲਈ ਇਕੱਠਾ ਕਰਨ ਦੀ ਇੱਕ ਛੜਜੰਤਰ ਹੈ ਜਿਹੜਾ ਸਰਕਾਰ ਕਰ ਰਹੀ ਹੈ ਜਿਹੜਾ ਅਸੀਂ ਫ੍ਰੀ ਆਫ ਕਾਸਟ ਕਹਿੰਦੇ ਆਂ ਦੇਖੋ 1 ਏਕੜ ਆ ਜਿਹੜੀ ਜੋ ਇਹਨਾਂ ਦੀ ਪਾਲਿਸੀ ਹੈ ਪਾਲਿਸੀ 'ਚ ਇਹ ਹੈ ਕਿ ਤੁਸੀਂ ਸਾਨੂੰ 1 ਏਕੜ ਜ਼ਮੀਨ ਦਿਓ ਅਸੀਂ ਉਹਦੇ ਅਗੇਂਸਟ ਤੁਹਾਨੂੰ ਵਾਪਸ 1200 ਗਾਜਾ ਦੇਾਂਗੇ ਸਾਡੀ ਲੈਣੀ ਤੁਸੀਂ 4840 ਗਾਜਾ ਹੈ ਤੇ ਸਾਡੀ ਚੋਈ ਤੁਸੀਂ 1200 ਗਾਜ ਸਾਨੂੰ ਦੇ ਕੇ ਕਹਿ ਰਹੇ ਹੋ ਕਿ ਬਹੁਤ ਵੱਡਾ ਤੁਹਾਡੇ ਤੇ ਆਸਾਨ ਕਰਾਂਗੇ ਜੀ ਅਸੀਂ ਤੁਹਾਨੂੰ ਤੁਹਾਨੂੰ ਅਸੀਂ ਕਰੋੜਾਪਤੀ ਬਣਾ ਦੇਾਂਗੇ ਤਾਂ ਸਾਡਾ ਇੱਥੇ ਸਵਾਲ ਇਹ ਹੈ ਕਿ ਜੇ ਸੱਚੀਓ ਤੁਸੀਂ ਕਿਸਾਨ ਪੱਖੀ ਹੋ ਉਹ ਭਾਈ ਇਹ ਕਿਹੜਾ ਕਿਸਾਨ ਪੱਖੀਆਂ ਵਾਲਾ ਫੈਸਲਾ ਹੈ ਕਿ 3600 ਗਾਜ ਜ਼ਮੀਨ ਸਾਡੀ 3640 ਗਾਜ ਬਿਨਾਂ ਕੋਈ ਪੈਸਾ ਦਿੱਤੇ ਹੜੱਪ ਲੈਣੀ ਹੈ ਇਹ ਤਾਂ ਬੜਾ ਮਤਲਬ ਇਹ ਤਾਂ ਇੱਕ ਤਰੀਕਾ ਜਿਵੇਂ ਆਮ ਕਹਾਵਤ ਹੈ ਕਿ ਕਿਸੇ ਨੂੰ ਡਾਕੂਆਂ ਨੇ ਆ ਕੇ ਲੁੱਟ ਲਿਆ ਤੇ ਲੁੱਟਣ ਤੋਂ ਬਾਅਦ ਸਾਰਾ ਘਰ ਦੀਆਂ ਗੰਢਾਂ ਬੰਨ ਕੇ ਲੈ ਗਏ ਤੇ ਵਿੱਚੋਂ 10 ਰੁਪਏ ਤੁਰੇ ਜਾਂਦੇ ਉਹਨਾਂ ਦੇ ਘਰੇ ਬੈਠੀ ਹੈ ਫਿਰ ਬੱਚੀ ਨੂੰ ਦੇਖ ਕੇ ਸਿਰ ਤੇ ਹੱਥ ਧਰ ਜਾਣ ਕਿ ਲਓ ਬੇਟਾ ਆ ਅਸੀਂ ਤੈਨੂੰ ਅਸੀਂ ਕੰਨਿਆਦਾਨ ਕਰਨ ਲੱਗੇ ਆ ਇਹ ਉਹ ਕਰਨ ਲੱਗੀ ਹੈ ਸਾਡੀ ਸਰਕਾਰ ਸਾਡਾ ਇੱਕ ਇੱਕ ਇੱਕਰ ਲੁੱਟ ਕੇ ਤੇ 1200 ਦਾਜ ਦੇ ਕੇ ਸਾਡੀਆਂ ਬੱਚੀਆਂ ਦੇ ਸਿਰ ਤੇ ਹੱਥ ਧਰਨ ਵਾਲੀਆਂ ਗੱਲਾਂ ਨੇ ਜਿਹੜਾ ਬਿਲਕੁਲ ਧੋਖਾ ਹੈ ਸਰਕਾਰ ਕਿਤੇ ਨਹੀਂ ਲੋਕਾਂ ਨੂੰ ਇਹ ਦੱਸ ਰਹੀ ਕਿ ਅਸੀਂ 60% ਜਿਹੜੇ ਡਿਵੈਲਪਮੈਂਟ ਚਾਰਜੇਸ ਨੇ ਉਹ ਵੀ ਤੋਂ ਹੱਥੋਂ ਲਵਾਂਗੇ ਕਿਤੇ ਨਹੀਂ ਬੋਲ ਰਹੀ ਸਰਕਾਰ ਇਹ ਕਿਉਂ ਨਹੀਂ ਬੋਲ ਰਹੀ ਵੀ ਸਰਕਾਰ ਕਿਉਂ ਨਹੀਂ ਦੱਸਦੀ ਇਹ ਗੱਲਾਂ ਸਪਸ਼ਟ ਸੋ ਮੇਰਾ ਕਹਿਣ ਦਾ ਭਾਵੇਂ ਹੈ ਕਿ ਅਗਲਾ ਜਿਹੜਾ ਖਤਸੇ ਨੇ ਸਾਡੇ ਲੋਕਾਂ ਦੇ ਲਗਭਗ 164 ਪਿੰਡ ਉਜੜਨੇ ਆ ਪਿੰਡ ਦੇ ਵਿੱਚ ਇਕੱਲੇ ਕਿਸਾਨ ਨਹੀਂ ਆ ਪਿੰਡ 'ਚ ਮਜ਼ਦੂਰ ਵੀ ਬੈਠਾ ਹੈ ਛੋਟਾ ਦੁਕਾਨਦਾਰ ਵੀ ਬੈਠਾ ਹੈ ਉੱਥੇ ਮਿਸਤਰੀ ਵੀ ਬੈਠਾ ਹੈ ਉੱਥੇ ਮੋਚੀ ਵੀ ਬੈਠਾ ਹੈ ਜਿੱਦਾਂ ਬਹੁਤ ਲੋਕ ਬੈਠੇ ਨੇ ਨਾ ਉਹ ਸਾਰਿਆਂ ਦਾ ਕੀ ਕਸੂਰ ਆ ਵੀ ਕਿੱਥੇ ਸੁੱਟੋਗੇ ਉਹਨਾਂ ਨੂੰ ਉਹ ਪਾਪੂਲੇਸ਼ਨ ਕਿੱਥੇ ਜਾਏਗੀ 50 ਹਜ਼ਾਰ ਪਰਿਵਾਰਾਂ ਉਹਨਾਂ ਦਾ ਉਹਨਾਂ ਨੂੰ ਉਜਾੜ ਕੇ ਉਹਦੇ ਲਈ ਸਰਕਾਰ ਨੇ ਕੀ ਵਿਵਸਥਾ ਕੀਤੀ ਆ ਕੋਈ ਵਿਵਸਥਾ ਨਹੀਂ ਤਾਂ ਇਹ ਇਨਡਾਇਰੈਕਟ ਢੰਗ ਨਾਲ ਕਿਸਾਨਾਂ ਦੀਆਂ ਜ਼ਮੀਨਾਂ ਖੋਹ ਕੇ ਉਹਨਾਂ ਲਈ ਅੱਗੇ ਕੋਈ ਪ੍ਰਬੰਧ ਨਾ ਕਰਨਾ ਇਹ ਸੰਕੇਤ ਆ ਤੇ ਸਪਸ਼ਟ ਕਰਦਾ ਹੈ ਕਿ ਸਾਡੀਆਂ ਜ਼ਮੀਨਾਂ ਫ੍ਰੀ ਆਫ ਕਾਸਟ ਲੈ ਕੇ ਸਾਨੂੰ ਕੁਛ ਨਾ ਦੇ ਕੇ ਸਾਨੂੰ ਮਜ਼ਦੂਰਾਂ ਦੇ ਵਿੱਚ ਕਨਵਰਟ ਕਰਨਾ ਔਰ ਜਦੋਂ ਇਹ ਜ਼ਮੀਨਾਂ ਕਾਰਪੋਰੇਟਸ ਕੋਲੇ ਜਾਣੀਆਂ ਤੇ ਕਾਰਪੋਰੇਟਸ ਨੂੰ ਸਸਤਾ ਮਜ਼ਦੂਰ ਪ੍ਰੋਵਾਈਡ ਕਰਵਾਉਣ ਦੀ ਇਹ ਸਾਡੇ ਨਾਲ ਚਾਲ ਚੱਲੀ ਜਾ ਰਹੀ ਹੈ ਸਾਜੇ ਚੱਲੀ ਜਾ ਰਹੀ ਜਿਹਨੂੰ ਕਤਾਈ ਅਸੀਂ ਲੋਕ ਪ੍ਰਵਾਨ ਨਹੀਂ ਕਰਾਂਗੇ ਇਹਦੇ ਵਿੱਚੋਂ ਅਸੀਂ ਆਉਣ ਵਾਲੀ 16 ਅਗਸਤ ਨੂੰ ਰਈਆ ਮੰਡੀ ਦੇ ਵਿੱਚ ਇੱਕ ਐਸਕੇਐਮ ਨਾਨ ਪੋਲਿਟিক্যাল ਵੱਲੋਂ ਵੱਡਾ ਇਕੱਠ ਕਰਕੇ ਭਗਵਾਨ ਤੁਮਾਰ ਸਰਕਾਰ ਨੂੰ ਇਹ ਪਿੱਛੇ ਮੋੜਨ ਦਾ ਕੰਮ ਕਰਾਂਗੇ ਔਰ ਸਾਡੀ ਵਾਰਨਿੰਗ ਹੈ ਸਰਕਾਰ ਨੂੰ ਕਿ ਕਿਸੇ ਵੀ ਕੀਮਤ ਦੇ ਉੱਤੇ ਅਸੀਂ ਕਿਸਾਨਾਂ ਦੀਆਂ ਜ਼ਮੀਨਾਂ ਨਹੀਂ ਜਾਣਦੇ ਆਂਗੇ ਔਰ ਇਹਦੇ ਚੋ ਅਗਲੀ ਗੱਲ ਹੈ ਜਿਹੜੀ ਜਿਹੜੀ ਮੈਂ ਕੇਂਦਰ ਦੀ ਗੱਲ ਕੀਤੀ ਹੈ ਕੇਂਦਰ ਸਰਕਾਰ ਦੇ ਖਿਲਾਫ ਇਹਨਾਂ ਪਾਲਿਸੀ ਦੇ ਖਿਲਾਫ ਜਾਂ ਸਾਡੀਆਂ ਜਿਹੜੀਆਂ 요구ਰੀਆਂ ਪਈਆਂ ਮੰਗਾਂ ਨੂੰ ਮਨਵਾਉਣ ਦੇ ਲਈ ਜਿਵੇਂ ਐਮਐਸਪੀ ਗਰੰਟੀ ਕਾਨੂੰਨ ਡਾਕਟਰ ਸੁਮੇਨਾਥ ਦੀ ਰਿਪੋਰਟ ਕਿਸਾਨਾਂ ਦੀ ਕਰਜ਼ ਮੁਕਤੀ ਕਿਸਾਨਾਂ ਦੇ ਪਾਇ ਕੇਸ ਵਾਪਸ ਕਰਵਾਉਣੇ ਲੈਂਡ ਐਕੁਇਜ਼ੀਸ਼ਨ ਐਕਟ 2013 ਜਿਹੜਾ ਬੜੀ ਵੱਡੀ ਲੜਾਈ ਲੜਨ ਤੋਂ ਬਾਅਦ ਬਣਾਇਆ ਔਰ ਸਰਕਾਰ ਨੇ ਉਹਦੀ ਬੜੀਆਂ ਐਮੈਂਡਮੈਂਟ ਵਿੰਗੇਟੇਡੇ ਢੰਗ ਨਾਲ ਕਰਨ ਦੀ ਕੋਸ਼ਿਸ਼ ਕੀਤੀ ਉਹ ਸਭ ਨੂੰ ਰੱਦ ਕਰਵਾ ਕੇ ਉਸੇ ਲੈਂਡ ਐਕੁਇਜ਼ੀਸ਼ਨ ਐਕਟ ਨੂੰ ਮੁੜ ਦੁਬਾਰਾ ਬਹਾਲ ਕਰਾਉਣਾ ਇਹਨਾਂ ਗੱਲਾਂ ਨੂੰ ਲੈ ਕੇ ਅਸੀਂ 25 ਅਗਸਤ ਨੂੰ ਇੱਕ ਦਿਨ ਦਾ ਪ੍ਰੋਗਰਾਮ ਲੱਖਾਂ ਕਿਸਾਨਾਂ ਦੀ ਬੇਨਤੀ ਪੂਰੇ ਭਾਰਤ ਦੇ ਵਿੱਚੋਂ ਦਿੱਲੀ ਦੇ ਵਿੱਚ ਤੁਹਾਨੂੰ ਨਜ਼ਰ ਆਏਗੀ ਇਹ ਸਾਡਾ ਤੁਹਾਡੇ ਨਾਲ ਗੱਲਬਾਤ ਸਾਂਝੀ ਕਰਨ ਤੋਂ ਇਹ ਮੇਨ ਪਰਪਸ ਹੀ ਜਿਹੜਾ ਅਸੀਂ ਤੁਹਾਨੂੰ ਦੱਸਣਾ ਚਾਹੁੰਦੇ ਸੀ ਤੋ ਜਿਹੜੀ ਬਾਕੀ ਗੱਲ ਹੈਗੇ ਜਗਾ ਦੇਖ ਕੇ ਆਏ ਨੇ ਸਤਨਾਮ ਸਿੰਘ ਜੀ ਇਹ ਤੁਹਾਡੇ ਨਾਲ ਦੋ ਗੱਲਾਂ ਪਹਿਲੇ ਵਾਰ ਸਾਹਿਬ ਕੀ ਕਰਿਆ ਤੇ ਕਿਸਾਨੀ ਖਤਮ ਕੀਤੀ ਜਾ ਰਹੀ ਜਿਹਨੂੰ ਪੰਜਾਬ ਦਾ ਅੰਦਰ ਤਾਂ ਕਹਿਆ ਜਾਂਦਾ ਹੈ ਅੱਛਾ ਕੀ ਲੱਗਦੀ ਪੰਜਾਬ ਦਾ ਅੰਦਰ ਤਾਂ ਕਹਿਆ ਜਾਂਦਾ ਹੈ ਕਿਸਾਨ ਨੂੰ ਤੇ ਫਿਰ ਕੀ ਹੋ ਜਾਏਗਾ ਮੈਂ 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 ਕਹਿੰਦਾ ਕੁਐਸਚਨ ਆਪਾਂ ਬਾਅਦ ਚ ਲੈ ਲਈਏ ਇਹਨਾਂ ਨੂੰ ਦੋ ਮਿੰਟ ਪਹਿਲਾਂ ਹੋ ਜਾਈਏ ਪਹਿਲਾ ਕੁਐਸਚਨ ਹੈ ਫਿਰ ਇਹ ਬਚਾਰੇ ਕੀ ਬੋਲਣਗੇ ਬਹਾਰਾ ਜੀ ਕੋਈ ਗੱਲ ਨਹੀਂ ਉਹਨਾਂ ਲਈ ਦਵਾ ਦੇ ਚਲੋ ਕੀ ਮੰਸ਼ਾ ਕੀ ਲੱਗਦੀ ਪੰਜਾਬ ਦੀ ਦੇਖੋ ਬੜੀ ਸਪਸ਼ਟ ਮੰਸ਼ਾ ਕਲੀਅਰ ਹੈ ਕਿ ਡਬਲਯੂਟੀਓ ਜਾ WTO ਦਾ 1995 'ਚ ਇਹਦਾ ਨਾਂ WTO ਤੇ ਰਿਹਾ ਅਸਲ ਹਕੀਕਤ ਦੇ ਵਿੱਚ ਇਹ ਸੀ 1994 'ਚ 15 ਦਸੰਬਰ 1994 ਨੂੰ ਜਿਹੜਾ ਇੱਕ ਕੰਟਰੈਕਟ ਹੋਇਆ ਇੱਕ ਸਮਝੌਤਾ ਹੋਇਆ ਜਿਹਨੂੰ ਗਾਈਡ ਸਮਝੌਤਾ ਕਿਹਾ ਜਾਂਦਾ ਸੀ ਉਸ ਸਮਝੌਤੇ ਦੇ ਵਿੱਚ ਬੜਾ ਕਲੀਅਰ ਕਟ ਹੈ ਕਿ ਇੱਥੇ 40-40 ਹਜ਼ਾਰ ਏਕੜ 50-50 ਹਜ਼ਾਰ ਏਕੜ ਦੇ ਫਾਰਮ ਤਿਆਰ ਕਰਨੇ ਹਨ ਤੇ ਉਹ ਫਾਰਮ ਤਦੇ ਤਿਆਰ ਹੋਣਗੇ ਅਗਰ ਕਿਸਾਨਾਂ ਦੇ ਕੋਲੋਂ ਜ਼ਮੀਨ ਲਈ ਜਾਣੀ ਹੈ ਤਾਂ ਤਾਂ ਉਹ ਉਧਰ ਨੂੰ ਸਰਕਾਰ ਮਤਲਬ ਵਧੀ ਹੋਈ ਹੈ ਕਿਸਾਨੀ ਨੂੰ ਉਹਨਾਂ ਦੀ ਭਾਵਨਾ ਹੀ ਇਹ ਹੈ ਕਿ ਖੇਤੀ ਕਰਨ ਵਾਲੇ ਜਿਹੜੇ ਲੋਕ ਹੈ ਇਹ ਬੜੀ ਛੋਟੀ ਖੇਤੀ ਕਰਦੇ ਆ ਅਗਰ ਇਹਨਾਂ ਦੇ ਕੋਲੋਂ ਖੇਤੀ ਫੜ ਕੇ ਕਾਰਪੋਰੇਟਸ ਨੂੰ ਖੇਤੀ ਦਿੱਤੀ ਜਾਏ ਔਰ ਕੰਪਿਊਟਰੀ ਕਰਨ ਹੋਵੇ ਖੇਤੀ ਦਾ ਬੜੀ ਸਸਤੀ ਖੇਤੀ ਅਸੀਂ ਤਿਆਰ ਕਰ ਲਾਂਗੇ ਔਰ ਇਹ ਜਿਹੜੇ ਲੋਕ ਨੇ ਖੇਤੀ ਕਰਨ ਵਾਲੇ ਇਹ ਸਾਰੇ ਦੇ ਸਾਰੇ ਅਗਰ ਅਸੀਂ ਲੇਬਰ ਦੇ ਵਿੱਚ ਕਨਵਰਟ ਕਰਕੇ ਔਰ ਕਾਰਪੋਰੇਟਸ ਨੂੰ ਉਹਨਾਂ ਇੰਡਸਟਰੀ ਲਿਸਟਾਂ ਨੂੰ ਸਸਤੀ ਲੇਬਰ ਪ੍ਰੋਵਾਈਡ ਕਰਵਾ ਦਿੰਨੇ ਆ ਤਾਂ ਆਟੋਮੈਟਿਕ ਜਿਹੜਾ ਉਹਨਾਂ ਨੇ ਸਮਾਨ ਅਜ ਤਿਆਰ ਹੋ ਰਿਹਾ ਜਿਵੇਂ ਮੰਨ ਲਓ ਲੁਧਿਆਣੇ ਦੇ ਅੰਦਰ ਸਾਈਕਲ ਤਿਆਰ ਹੁੰਦਾ ਹੈ ਜਾਂ ਹੋਰ ਕਈ ਤਰ੍ਹਾਂ ਦੇ ਜਿਵੇਂ ਤੁਹਾਡੇ ਆ ਅਮਰਸਰ ਦੇ ਵਿੱਚ ਕੱਪੜੇ ਦੀਆਂ ਬੜੀਆਂ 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 ਮਿੱਲਾਂ ਰਹੀਆਂ ਨੇ ਤਾਂ ਉਹਨਾਂ ਨੂੰ ਸਸਤੀ ਲੇਬਰ ਜਦੋਂ ਪ੍ਰੋਵਾਈਡ ਹੋਏਗੀ ਤਾਂ ਸੁਭਾਵਿਕ ਹੈ ਕਿ ਉਹਨਾਂ ਦੀ ਇਨਕਮ ਉਹਨਾਂ ਦੇ ਉਹਨਾਂ ਦਾ ਪ੍ਰੋਫਿਟ ਜਿਹੜਾ ਵੱਡਾ ਹੋਏਗਾ ਔਰ ਉਹਦੇ ਨਾਲ ਜਿਹੜਾ ਉਹਨਾਂ ਦੀ ਪ੍ਰੋਡਕਸ਼ਨ ਹੈ ਉਹ ਵਧੇਗੀ ਪ੍ਰੋਡਕਸ਼ਨ ਵਧੇਗੀ ਤਾਂ ਉਹ ਅਮੀਰ ਘਰਾਣਿਆਂ ਨੂੰ ਵੱਡੇ ਮੁਨਾਫੇ ਦੇਣੇ ਔਰ ਲੋਕਾਂ ਦੀ ਉਜਰਤ ਨੂੰ ਲੁੱਟਣ ਦੀ ਇੱਕ ਸਾਜ਼ਿਸ਼ ਹੈ ਜਿਹਨੂੰ ਕਿਸੇ ਕਤਾਈ ਵੀ ਬਰਦਾਸ਼ਤ ਨਹੀਂ ਦੇਖੋ ਮੈਂ ਜ਼ਿਆਦਾ ਤਾਂ ਉਹਨਾਂ ਦੇ ਬਾਰੇ ਕੁਝ ਗੱਲ ਕਹਿਣੀ ਮਤਲਬ ਉਚਿਤ ਨਹੀਂ ਸਮਝਦਾ ਲੇਕਿਨ ਇੰਨੀ ਇੱਕ ਗੱਲ ਜ਼ਰੂਰ ਹੈ ਕਿ ਪੋਲੀਟੀਕਲ ਲੋਕਾਂ ਨੇ ਓਨੀ ਦੇਰ ਤੱਕ ਲੜਨਾ ਜਿੰਨੀ ਦੇਰ ਤੱਕ ਉਹਨਾਂ ਨੂੰ ਰਾਜਨੀਤਿਕ ਲਾਹਾ ਮਿਲਣਾ ਹੈ ਕਿ ਇਹੋ ਜਿਹਾ ਰਾਜਨੀਤਿਕ ਲਾਹਾ ਲੈਣਾ ਇਹ ਗੱਲ ਉਹਨਾਂ ਦੇ ਖੜੀਆਂ ਮੈਂ ਜਿਹੜੀ ਅੱਜ ਲੜਨ ਵਾਲੇ ਨੇ ਇਹਨਾਂ ਨੂੰ ਮੈਂ ਪੁੱਛਣਾ ਚਾਹਣਾ ਕਿ ਲੈਂਡ ਪੂਲਿੰਗ ਪਾਲਿਸੀ ਚ ਸਭ ਤੋਂ ਪਹਿਲਾਂ ਲੈ ਕੇ ਕੌਣ ਲੈ ਕੇ ਆਇਆ ਕੀਨੇ ਲਿਆਂਦੇ ਇੱਕ ਗੱਲ 2011 ਦੇ ਵਿੱਚ ਜਦੋਂ ਲੈਂਡ ਪੂਲਿੰਗ ਪਾਲਿਸੀ ਦੁਬਾਰਾ ਫਿਰ ਇਹਨਾਂ ਨੇ ਲੈ ਕੇ ਆਂਦੀ ਉਸ ਵੇਲੇ ਅਨੁਮਾਨ ਲਾਇਓ ਕਿਹਦੀ ਸਰਕਾਰ ਸੀ ਭਾਈ 2011 ਚ ਅੱਜ ਉਹੀ ਲੋਕ ਜੇ ਸਤਾ ਤੋਂ ਬਾਹਰ ਨੇ ਤਾਂ ਅੱਜ ਉਹਦਾ ਵਿਰੋਧ ਕਰਨ ਦੀਆਂ ਗੱਲਾਂ ਵੀ ਕਰਦੇ ਨੇ ਚੰਗੀ ਗੱਲ ਆ ਮੈਂ ਕਹਿੰਦਾ ਸ਼ੁਕਰ ਆ ਜੇ ਖਬਰਾਂ ਉਹਨਾਂ ਨੂੰ ਅਕਲ ਹੀ ਆਈ ਹੋਵੇ ਕਿ ਭਾਈ ਲੋਕਾਂ ਬਿਨਾ ਸਰਨਾ ਨਹੀਂ ਇਹ ਗੱਦੀ ਨੇ ਹਮੇਸ਼ਾ ਮਤਲਬ ਸਾਥ ਨਹੀਂ ਦੇਣਾ ਪਬਲਿਕ ਨੇ ਸਾਥ ਦੇਣਾ ਹੋ ਸਕਦਾ ਹੈ ਇਹਦੇ ਚ ਉਹਨਾਂ ਨੂੰ ਅਕਲ ਆਵੇ ਔਰ ਲੋਕਾਂ ਦਾ ਸਾਥ ਦੇਣ ਦੀ ਗੱਲ ਕਰਨ ਦੂਸਰੇ ਨੰਬਰ ਦੇ ਉੱਤੇ ਤੁਸੀਂ ਹੋਰ ਨੋਟ ਕਰਿਓ ਅੱਜ ਭਾਜਪਾ ਕਹਿੰਦੀ ਹੈ ਕਿ ਅਸੀਂ ਇੱਕ ਯਾਤਰਾ ਕੱਢਾਂਗੇ ਲੈਂਡ ਪੋਲਿੰਗ ਦੇ ਖਿਲਾਫ ਮੈਨੂੰ ਪੁੱਛਣਾ ਚਾਹਣਾ ਹੈ ਕਿ ਭਾਈ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਕੀ ਦੀ ਹੈ ਭਾਜਪਾ ਦੇ ਵੀਰਾਂ ਨੂੰ ਮੈਂ ਪੁੱਛਣਾ ਚਾਹਣਾ ਮੱਧ ਪ੍ਰਦੇਸ਼ ਦੇ ਵਿੱਚ ਸਰਕਾਰ ਤੁਹਾਡੀ ਹੈ ਔਰ ਤੁਸੀਂ ਮੱਧ ਪ੍ਰਦੇਸ਼ ਦੇ ਵਿੱਚ ਬਾਕਾਇਦਾ ਆਪਦੀ ਵਿਧਾਨ ਸਭਾ ਦੇ ਵਿੱਚ ਕਾਨੂੰਨ ਪਾਸ ਕਰਤਾ ਕਿ ਅਸੀਂ ਜਿਹੜੀ ਹੁਣ ਜ਼ਮੀਨ ਲੈਣੀ ਐ ਐਕਵਾਇਰ ਕਰਨੀ ਐ ਉਹ ਜ਼ਮੀਨ ਦੀ ਕੋਈ ਕੀਮਤ ਕਿਸਾਨਾਂ ਨੂੰ ਨਹੀਂ ਦੇਣੀ ਉੱਥੇ ਕਿਹਦੀ ਸਰਕਾਰ ਐ ਇੱਥੇ ਤੁਸੀਂ ਉਹਦਾ ਵਿਰੋਧ ਕਰ ਦਿੰਨੇ ਹੋ ਉਹੋ ਜੀ ਗੱਲ ਦਾ ਉੱਥੇ ਤੁਸੀਂ ਉਹਦੇ ਹੱਕ 'ਚ ਕੋਈ ਸੀ ਆਪ ਹੀ ਖੜੇ ਹੋ ਤਾਂ ਮੇਰਾ ਕਹਿਣ ਦਾ ਪੰਮਨ ਜਿਹੜੀ ਤੁਹਾਨੂੰ ਪਹਿਲੇ ਗੱਲ ਦੱਸੀ ਆ ਕਿ ਇੱਕ ਪੋਲੀਟੀਕਲ ਖੇਡਾਂ ਨੇ ਰਾਜਨੀਤਿਕ ਲੋਕ ਆ ਜਿਹੜੇ ਐਸ ਸਟੇਟ 'ਚ ਕੁਝ ਹੋਰ ਬੋਲਦੇ ਨੇ ਐਸ ਸਟੇਟ ਜਾ ਕੇ ਕੁਝ ਹੋਰ ਬੋਲਦੇ ਨੇ ਐਸ ਸਟੇਟ 'ਚ ਜਾ ਕੇ ਕੁਝ ਹੋਰ ਬੋਲਦੇ ਨੇ ਇਹ ਆ ਸਰਕਾਰ ਨੇ 14 ਸਾਲ ਨੂੰ ਵਾਦੇ ਕੀਤੇ ਉਸੇ ਲੱਗਦਾ ਤੁਹਾਨੂੰ ਖਰੀ ਉਤਰੀ ਉਸ ਤੋਂ ਬਾਅਦ ਇਹਦਾ ਤੁਸੀਂ ਦੇਖ ਰਹੇ ਹੋ ਮੈਨੂੰ ਲੱਗਦਾ ਮੇਰੇ ਨਾਲੋਂ ਵੱਧ ਤੁਹਾਨੂੰ ਪਤਾ ਹੈ ਕੀ ਪੰਜਾਬ ਸਰਕਾਰ ਨੇ ਸਭ ਤੋਂ ਪਹਿਲੀ ਇਹ ਗੱਲ ਕਰੋ ਦੱਸਿਓ ਮੈਨੂੰ ਕੀ ਪੰਜਾਬ ਸਰਕਾਰ ਨੇ ਵੀਆਈਪੀ ਕਲਚਰ ਖਤਮ ਕਰਤਾ ਸਭ ਤੋਂ ਪਹਿਲਾ ਈ ਸ਼ੂ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਦੇ ਨਾਲ ਜਿਹੜੇ ਆ ਗੱਡੀਆਂ ਦਾ ਕਾਫਲਾ ਚੱਲਦਾ ਹੈ ਮੇਰੇ ਖਿਆਲ ਆ ਪਹਿਲਾਂ ਨਾਲੋਂ ਵੱਧ ਚੱਲਦਾ ਹੈ ਤੇ ਸਾਡਾ ਮੁੱਖ ਮੰਤਰੀ ਦੂਜਿਆਂ ਨੂੰ ਮੈਂ ਮੈਂ ਕਿਸੇ ਦਾ ਹਮਾਇਤੀ ਨਹੀਂ ਹਾਂ ਮੈਂ ਕਲੀਅਰ ਕਰ ਦਿੰਦਾ ਹਾਂ SKM ਨਾਨ ਪੋਲਿਟਿਕਲ ਹੈ ਸਾਡਾ ਕਿਸੇ ਰਾਜਨੀਤੀ ਨਾਲ ਕੋਈ ਸਬੰਧ ਨਹੀਂ ਪਰ ਮੈਂ ਇੱਕ ਸਵਾਲ ਕਰਦਾ ਉਹ ਭਾਈ ਦੂਜਿਆਂ ਤੇ ਤੂੰ ਸਵਾਲ ਕਰਦਾ ਸੀ ਮੁੱਖ ਮੰਤਰੀ ਜੀ ਕਿ ਜੇ ਡਰ ਲੱਗਦਾ ਤੇ ਛੱਡ ਕੇ ਰਾਜਨੀਤੀ ਪਾਸੇ ਹੋ ਜਾਓ ਤੇ ਜੇ ਤੈਨੂੰ ਅੱਜ ਡਰ ਲੱਗਦਾ ਹੈ ਤੇ ਫਿਰ ਤੀ ਛੱਡ ਕੇ ਪਾਸੇ ਹੋ ਜਾ ਹਰ ਥਾਂ ਤੇ ਹਰ ਫਰੰਟ ਤੇ ਸਾਡੇ ਮਾਨਯੋਗ ਮੁੱਖ ਮੰਤਰੀ ਜੀ ਫੇਲ ਨਜ਼ਰ ਆ ਰਹੇ ਨੇ ਹਰ ਫਰੰਟ ਤੇ ਜਿਹੜੇ ਕਦੇ ਕਹਿੰਦੇ ਰਹੇ ਆਪਦੇ ਸਮਝ ਕਿਆ ਇਹਨਾਂ ਨੇ ਕਿ ਅਸੀਂ ਪੋਲੂਸ਼ਨ ਦੇ ਖਿਲਾਫ ਹਾਂ ਜਿਹੜੀ ਆਪਾਂ ਜੀਰਾ ਫੈਕਟਰੀ ਦੀ ਲੜਾਈ ਲੜੀ ਲੋਕਾਂ ਨੇ ਸਤਾ ਤੋਂ ਬਾਹਰ ਸੀ ਤਾਂ ਉਹ ਜੀਰਾ ਫੈਕਟਰੀ ਦੇ ਪੋਲੂਸ਼ਨ ਦੇ ਖਿਲਾਫ ਬੋਲੇ ਤੇ ਸਤਾ ਤੇ ਆ ਕੇ ਉਹ ਪੋਲੂਸ਼ਨ ਫਲਾਉਣ ਵਾਲਿਆਂ ਨੂੰ ਪੰਜਾਬ ਦੇ ਖਜ਼ਾਨੇ ਦਾ 20 ਕਰੋੜ ਰੁਪਇਆ দান ਕਰਤਾ ਫਿਰ ਕਿੱਥੇ ਸੀ ਤੁਹਾਡੀ ਉਹ ਸਮਝ ਸਾਡੇ ਬਾਰੇ ਵਿੱਚ ਐਗਰੀਕਲਚਰ ਦੇ ਬਾਰੇ ਵਿੱਚ ਜਿਹੜੇ ਕੰਬਾਈਨਾ ਦੇ ਚੜ ਚੜ ਕੇ ਉਹ ਜਿਹੜਾ ਗ੍ਰੀਨ ਟਰਿਬਿਊਨਲ ਦਾ ਫੈਸਲਾ ਹੈ ਉਹਦੀਆਂ ਕਾਪੀਆਂ ਪੜ ਪੜ ਕੇ ਲੋਕਾਂ ਨੂੰ ਸੁਣਾਉਂਦੇ ਸੀ ਕਿ ਆਹ ਧਾਰਾ ਕਹਿੰਦੀ ਐ ਨੂੰ ਪੜੋ ਆਹ ਧਾਰਾ ਕੀ ਕਹਿੰਦੀ ਐ ਤੇ ਜਦੋਂ ਸ਼੍ਰੀਮਾਨ ਜੀ ਦੀ ਆਦੀ ਵਾਰੀ ਆ ਗਈ ਉਦੋਂ ਲੋਕ ਕੁੱਟਣੇ ਸ਼ੁਰੂ ਕਰਤੇ ਉਦੋਂ ਲੋਕਾਂ ਦੇ ਮੁਕਦਮੇ ਦਰਜ ਕਰਨੇ ਉਹੀ ਸ਼ੁਰੂ ਕਰਲੇ ਤੋਂ ਮੇਰਾ ਮਤਲਬ ਹੈ ਕਿ ਕਿਤੇ ਵੀ ਜਿਹੜਾ ਵਾਅਦਾ ਪੂਰਾ ਕਰਨ ਦੀ ਗੱਲ ਕਰਦੇ ਹੋ ਤੁਸੀਂ ਆ ਜਿਹੜਾ ਬੀਬੀਆਂ ਦਾ ਵੇਦਾ ਕੀਤਾ ਹਜ਼ਾਰ-ਹਜ਼ਾਰ ਰੁਪਏ ਵਾਲਾ ਆ ਸਾਡੀ ਜ਼ਮੀਨ ਲੈ ਕੇ ਬੀਬੀਆਂ ਦਾ ਵੇਦਾ ਪੂਰਾ ਕਰੂਗਾ ਬੀਬੀਆਂ ਵਿਚਾਰੀਆਂ ਮਾਤਾਵਾਂ ਨੂੰ ਮੈਂ ਕਹਿਣਾ ਚਾਹਣਾ ਤੁਹਾਡੇ ਚੈਨਲਾਂ ਦੇ ਮਾਧਿਅਮ ਤੋਂ ਭੈਣੋ ਸੰਭਲ ਜਾਓ ਤੁਹਾਡੀ ਜ਼ਮੀਨ ਲੈਣੀ ਹੈ ਕਾਰਪੋਰੇਟਾਂ ਨੂੰ ਦੇਣੀ ਹੈ بڑے بڑے ਬਿਲਡਰਾਂ ਨੂੰ ਦੇਣੀ ਹੈ ਉਸ ਪੈਸੇ ਨਾਲ ਹੋ ਸਕਦਾ ਤੁਹਾਨੂੰ ਹਜ਼ਾਰ-ਹਜ਼ਾਰ ਰੁਪਈਆ ਪਾ ਦੇਣ ਪਰ ਇਹ ਜੂਰ ਸੋਚ ਲਓ ਵੀ ਜੇ ਮੇਰੀ ਨਹੀਂ ਨਾ ਗਈ ਤਾਂ ਮੇਰੇ ਕਿਸੇ ਗਵੰਡੀ ਦੀ ਕਿਸੇ ਹੋਰ ਭੈਣ ਭਰਾ ਦੀ ਜ਼ਮੀਨ ਲੈ ਕੇ ਫੇਰੇ ਕਰ ਰਹੇ ਨੇ ਸੋ ਇਸ ਕਰਕੇ ਸਾਡੀਆਂ ਜ਼ਮੀਨਾਂ ਵੇਚ ਕੇ ਸਾਡੀਆਂ ਜ਼ਮੀਨਾਂ ਗਹਿਣੇ ਕਰਕੇ ਇਹ ਇਹਦੀਆਂ ਗੇਮਾਂ ਮਤਲਬ ਖੇਡਣ ਦੀ ਕੋਸ਼ਿਸ਼ ਹੋ ਰਹੀ ਹੈ ਸਰ ਤੁਸੀਂ ਲੈਂਡ ਪੋਲਿੰਗ ਦਾ ਜਿਹੜਾ ਕਿਤਾਬ ਕੱਲ ਕੀਤੀ ਸੀ ਇਹ ਤਕਰੀਬੀ ਕਿਸਾਨ ਜਿਥੇ ਬੰਦੀ ਦਾ ਪਹਿਲਾ ਨਾਂ ਲਿਓ ਕਿਹੜੀ ਕਿਸਾਨ ਦੇ ਥੇ ਬੰਦੀ ਉਹਨਾਂ ਦੀ ਉਹਨੂੰ ਉਹਨਾਂ ਦਾ ਸਮਰਥਨ ਕਰਦੀ ਹੋਵੇ ਇੱਕ ਵੀ ਕਿਸਾਨ ਜਿਥੇ ਬੰਦੀ ਉਹਨਾਂ ਦਾ ਸਮਰਥਨ ਨਹੀਂ ਕਰਦੀ ਇੱਕ ਵੀ ਕਿਸਾਨ ਉਹਨਾਂ ਦਾ ਸਮਰਥਨ ਨਹੀਂ ਕਰਦਾ ਹੁੰਦਾ ਕੀ ਹੈ ਆਪਾਂ ਦਿੱਲੀ ਲੜਾਈ ਲੜੀ ਆ ਲੰਮਾ ਟਾਈਮ ਲੜੀ ਆ ਨਾ ਦਿੱਲੀ ਵੇਲੇ ਵੀ ਦਿੱਲੀ ਦੇ ਐਗਰੀਕਲਚਰ ਮਿਨਿਸਟਰ ਹਰ ਹਫਤੇ 10 ਦਿਨ ਬਾਅਦ ਇਹ ਕਹਿੰਦੇ ਹੁੰਦੇ ਸੀ ਕਿ ਜੀ ਅੱਜ ਮੈਨੂੰ ਆ ਕੇ 20 ਜਥੇ ਕਿਸਾਨ ਜਥੇ ਬੰਦੀਆਂ ਮਿਲੀਆਂ ਉਹਨਾਂ ਨੇ ਕਿਹਾ ਕਾਨੂੰਨ ਬਹੁਤ ਚੰਗੇ ਨੇ ਇਹਨਾਂ ਨੂੰ ਤੁਰੰਤ ਲਾਗੂ ਕਰੋ ਅੱਜ ਜੀ 60 ਮਿਲੀਆਂ ਅੱਜ ਜੀ 150 ਮਿਲੀ ਤੇ ਉਹਨਾਂ ਨੇ ਕਿਹਾ ਕਾਨੂੰਨ ਲਾਗੂ ਕਰੋ ਉਹ ਭਾਈ ਕਿੱਥੇ ਦਿੰਗੇ ਜਥੇ ਬੰਦੀਆਂ ਸੋ ਜਿਹੋ ਜੀਆਂ ਉਹ ਜਥੇ ਬੰਦੀਆਂ ਹੁੰਦੀਆਂ ਸੀ ਇਹੋ ਜੇ ਲੋਕ ਹਰ ਇੱਕ ਪੋਲੀਟਿਕਲ ਪਾਰਟੀ ਕੋਲੇ ਆਪ ਦਾ ਕੈਡਰ ਆਪ ਦੇ ਲੋਕ ਹੈਗੇ ਨੇ ਜਿਹੜੇ ਉਹਨਾਂ ਦੇ ਖੈਰ ਖਵਾ ਹੋ ਕੇ ਲੋਕਾਂ ਦਾ ਨੁਕਸਾਨ ਕਰਨ ਲਈ ਸਟੈਪ ਚੱਕਦੇ ਨੇ ਔਰ ਉਹਨਾਂ ਲੋਕਾਂ ਨੂੰ ਮੇਰੀ ਬੇਨਤੀ ਆ ਸੰਭਲਣਾ ਚਾਹੀਦਾ ਦੇਸ਼ ਦਾ ਨੁਕਸਾਨ ਆਮ ਪਬਲਿਕ ਦਾ ਨੁਕਸਾਨ ਕਰਨ ਲਈ ਅਜਿਹੀ ਜੇਹੀ ਕਰਤੂਰਤੋਂ ਬਚਣਾ ਚਾਹੀਦਾ ਧੰਨਵਾਦ ਬਾਕੀ ਜਿੱਤ ਮੋਟਰ ਵੀ ਹੋ ਰਹੀ ਹੈ ਜੀ ਕਰਮਨ ਭਲੇਰ ਦੀ ਬਹੁਤ ਵੱਡੀ ਗੱਲ ਕੀਤੀ ਜਾ ਰਹੀ ਹੈ ਬਹੁਤ ਚੰਗੀ ਗੱਲ ਹੈ ਉਹ ਵੀ ਤਾਂ ਮਤਲਬ ਕਿਸਾਨਾਂ ਦੀ ਹੈ ਕਿਉਂ ਨਹੀਂ ਸਾਡੇ ਲੋਕ ਉਹਦੇ ਚ ਹੋਣਗੇ ਲੋ ਪ੍ਰੋਬਲਮ ਸਾਰੇ ਦਲਕੀ ਚੱਲ ਰਹੇ ਆ ਬੜੀ ਜੁਟ ਕੇ ਆਉਣੀ ਹੋੜੀ ਨਹੀਂ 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 ਐ ਨਹੀਂ ਇਹ ਮੋਰਚੇ ਦੇ ਇੱਕੋ ਇੱਕ ਮੋਰਚਾ ਪਤਾ ਕੀਤਾ ਗਿਆ ਬਾਤ ਤੋਂ ਇਹ ਤਾਂ ਸਰਕਾਰ ਲੈ ਰਹੀ ਹੈ ਮੈਂ ਦੱਸਦਾ ਅਸਲ ਗੱਲ ਇਹ ਹੈ ਕਿ ਸਵਾਲ ਹੈ ਜਿਹੜਾ ਤੁਹਾਡਾ ਇਹ درست ਨਹੀਂ ਹੈ ਕਿਉਂ ਦਿੱਲੀ ਮੋਰਚੇ ਵਿੱਚ ਵੀ ਅਸੀਂ ਇਕੱਠ ਨਹੀਂ ਸੀ ਅਸੀਂ 16 ਇੱਕ ਸੀ ਜਿਹੜੇ ਨਾਨ ਕਾਮਰੇਡ ਵਿਚਾਰਧਾਰਾ ਦੇ ਸੀ 13 14 ਹੋਰ ਸੀ ਜਿਹੜੇ ਕਾਮਰੇਡ ਵਿਚਾਰਧਾਰਾ ਦੇ ਸੀ ਉਹ ਉਹਨਾਂ ਦੇ ਆਪ ਦੀਆਂ ਉਹਦੀਆਂ ਵਕਰੀਆਂ ਵਕਰੀਆਂ ਮੀਟਿੰਗਾਂ ਹੁੰਦੀਆਂ ਜੀ ਫੇਰੀ ਸੰਧ ਮੀਟਿੰਗ ਹੁੰਦੀ ਸੀ ਇੱਕ ਅਗਲੀ ਗੱਲ ਤੁਸੀਂ ਦੇਖਿਆ ਉਗਰਾਹਾਂ ਸਾਹਿਬ ਦੀ ਸਟੇਜ ਵੱਖਰੀ ਸੀ ਤੁਸੀਂ ਦੇਖਿਆ ਭਨੇਰ ਸਾਹਿਬ ਹੋਰਾਂ ਦੀ ਸਟੇਜ ਵੱਖਰੀ ਸੀ ਤੁਸੀਂ ਦੇਖਿਆ ਕਿ ਕਕੈਦ ਸਾਹਿਬ ਦੀ ਸਟੇਜ ਵੱਖਰੀ ਸੀ ਆਪਾਂ ਦੇਖਿਆ ਪਰ ਸਭਾ ਕੌਜ ਇੱਕੋ ਸੀ ਸਾਡਾ ਨਿਸ਼ਾਨਾ ਇੱਕੋ ਸੀ ਸਾਰੇ ਦੇਸ਼ ਦੀ ਫੋਰਸ ਮੰਨ ਲਓ ਸਾਡੀ ਪਾਕਿਸਤਾਨ ਨਾਲ ਲੜਾਈ ਲੜ ਜਾਈ ਲੱਗ ਜੇ ਕੀ ਅਸੀਂ ਰਾਜਸਥਾਨ ਤੋਂ ਗੁਜਰਾਤ ਤੋਂ ਸਾਰੀ ਫੌਜ ਚੱਕ ਕੇ ਲਿਆ ਕੇ ਇਸ ਬਾਰਡਰ ਤੇ ਲਾ ਦੇਾਂਗੇ ਨਹੀਂ ਲਾ ਸਕਦੇ ਹਰ ਥਾਂ ਤੋਂ ਸਾਡਾ ਜਿਹੜਾ ਏਮ ਹੈ ਨਿਸ਼ਾਨਾ ਹੈ ਉਹ ਸਹੀ ਹੋਣਾ ਚਾਹੀਦਾ ਹੈ ਅਗਰ ਸਹੀ ਨਿਸ਼ਾਨੇ ਵਾਲੇ ਸੀ ਆਪਦਾ ਤੀਰ ਛੱਡਾਂਗੇ ਤਾਂ 100% ਅਸੀਂ ਜਿੱਤਾਂਗੇ ਪਹਿਲਾਂ ਵੀ ਜਿੱਤੇ ਐ ਫੇਰ ਪਹਿਲੇ ਗੱਲੇ ਕਰੀਆ ਕਿ ਨੋ ਪ੍ਰੋਬਲਮ ਐਸੀ ਕਹੇ ਸੀ ਇਕੱਠਿਆਂ ਨੂੰ ਲਵਾਈ ਲੜੀ ਆ ਕੀ ਹੋ ਗਿਆ ਜੀ ਅੱਜ ਅਸੀਂ ਮਤਲਬ ਉਸ ਤੋਂ ਬਾਅਦ ਸਾਡੀ ਹਜੇ ਕੋਈ ਇਸ ਵਿਸ਼ੇ ਦੇ ਉੱਤੇ ਮੀਟਿੰਗ ਨਹੀਂ ਹੋਈ ਲੇਕਿਨ ਜਿਓ ਕਰ ਰਹੇ ਨੇ ਉਹ ਵੀ ਸਾਡੇ ਨੇ ਅਸੀਂ ਉਹਨਾਂ ਦੇ ਨਾਲ ਆ ਇੱਕ ਵਾਰ ਕਲੀਅਰ ਕਰ ਦਿਆਂ ਲਾਸਟ ਦੇ ਉੱਤੇ ਗੱਲ ਕਈ ਵਾਰੀ ਭੁਲੇਖਾ ਰਹਿ ਜਾਂਦਾ ਸਰਕਾਰ ਨੂੰ ਵੀ ਇਹ ਖਿੰਡੇ ਨੇ ਸ਼ਾਇਦ ਕੁੱਟ ਕੇ ਕੋਈ ਮਸਲਾ ਹੱਲ ਕਰ ਲਾਂਗੇ ਕਿਸੇ ਵੀ ਗਰੁੱਪ ਤੇ ਅਗਰ ਸਰਕਾਰ ਕਿਸੇ ਤਰ੍ਹਾਂ ਦੀ ਵੀ ਹੱਤਿਆਚਾਰ ਕਰੇਗੀ ਅਸੀਂ ਮੋਰਲੇ ਪਾਸੇ ਹੋ ਕੇ ਖੜਾ ਨੇ ਆਪਦੇ ਸਾਥੀਆਂ ਦੇ ਨਾਲ ਇੱਕ ਪਲੇਟਫਾਰਮ ਤੇ ਕਿਸਾਨ ਚੋਣੇ ਫਿਰ ਬਣ ਗਿਆ ਮੈਂ ਫੇਰ ਉਹੀ ਗੱਲ ਹੈ ਤੁਸੀਂ ਮਤਲਬ ਮੈਨੂੰ ਲੱਗਦਾ ਹਜੇ ਫਿਰ ਵੀ ਮੈਂ ਕਹਿੰਦਾ ਨਿਸ਼ਾਨਾ ਇੱਕੋ ਲਾ ਕੇ ਜੇ ਫੇਰ ਛੱਡ ਰਹੇ ਆ ਤੁਸੀਂ ਜਿੱਤਾਂ ਜੀ ਬਾਬਾ ਸਾਹਿਬ ਲਾਸਟ ਵਾਲਾ ਜੀ 25 ਜਗਤ ਨੂੰ ਤੁਸੀਂ ਦਿੱਲੀ ਤੋਂ ਫਿਰ ਜਾਣਾ ਰਵਾਨਾ ਹੋਣਾ ਕਿ ਜਿਆਦਾ ਇਸ ਵਾਰੀ ਦਿੱਲੀ ਪਹੁੰਚ पाओਗੇ ਜਾਂ ਫਿਰ ਬਾਰਡਰਾਂ ਦੇ ਡੇਰੇ ਲਾਉਣੇ ਪੈਣੇ ਇਹ ਦੇਖੋ ਸਵਾਲ ਇਹ ਆ ਕਿ ਸਰਕਾਰ ਨੇ ਕਿਹਾ ਸੀਗਾ ਵੀ ਤੁਸੀਂ ਪੈਦਲ ਆ ਜਾਓ ਤੁਸੀਂ ਟ੍ਰੇਨਾਂ ਤੇ ਆ ਜਾਓ ਤੁਸੀਂ ਬੱਸਾਂ ਤੇ ਆ ਜਾਓ ਇਸ ਵਾਰੀ ਸਾਡਾ ਇੱਕ ਦਿਨ ਦਾ ਪ੍ਰੋਗਰਾਮ ਹੈ ਅਸੀਂ ਟਰੈਕਟਰ ਟਰਾਲੀਆਂ ਨੇ ਲੈ ਕੇ ਜਾ ਰਹੇ ਜਿਹੜੀਆਂ ਤੋਂ ਆਪਣੇ ਆਪ ਇਹ ਕੰਦੇ ਵੀ ਸਾਨੂੰ ਇਤਰਾਜ਼ ਟ੍ਰੈਕਟਰ ਟਰਾਲੀ ਤੋਂ ਆ ਹੁਣ ਤਾਂ ਹਣੀ ਨਾਲੇ ਨੰਗੇ ਹੋ ਜਾਣਗੇ ਜੇ ਅੱਜ ਵੀ ਸਾਨੂੰ ਰੋਕਣਗੇ ਤਾਂ ਫਿਰ ਇਹਦਾ ਮਤਲਬ ਸਪਸ਼ਟ ਹੋ ਜਾਏਗਾ ਕਿ ਸਰਕਾਰ ਕਿੰਨੀ ਕੁ ਕਿਸਾਨ ਪੱਖੀ ਹੈ ਅੱਜ ਜਿਹੜੇ ਸਾਡੇ ਨਰਿੰਦਰ ਮੋਦੀ ਸਾਡੀ ਸਰਕਾਰ ਇਹ ਕਹਿ ਰਹੀ ਹੈ ਕਿ ਅਸੀਂ ਕਿਸਾਨਾਂ ਦੇ ਹਿੱਤਾਂ ਦੇ ਧਿਆਨ ਰੱਖਾਂਗੇ ਸਾਡੇ ਕਿਸਾਨਾਂ ਦੇ ਹਿੱਤ ਵੱਡੇ ਨੇ ਤਾਂ ਉਦੋਂ ਤੱਕ ਲੱਗ ਜੂ ਪਤਾ ਜੇ ਕਿਸਾਨਾਂ ਨੂੰ ਦਿੱਲੀ ਚ ਨਾ ਉਸੇ ਦਿਨ ਉਹਨਾਂ ਟਾਈਮਾਂ ਚ ਹੀ ਉਥੋਂ ਉਹਨਾਂ ਦਾ ਡੈਲੀਗੇਸ਼ਨ ਆ ਰਿਹਾ ਹੈ ਅਮਰੀਕਾ ਦਾ ਉਸ ਵੇਲੇ ਤਾਂ ਅਸੀਂ ਉੱਥੇ ਜਾਣੇ ਬਹੁਤ ਜ਼ਰੂਰੀ ਹੈ ਜੇ ਸੱਚਮੁੱਚ ਦੇਸ਼ ਦੇ ਹਿੱਕਾਂ ਦਾ ਧਿਆਨ ਰੱਖਦੇ ਸਰਕਾਰ ਦਿੱਲੀ ਸਰਕਾਰ ਵੀ ਭਾਈਪਾ ਦੀ ਉਹ ਤਾਂ ਦਿੱਲੀ ਦੀ ਸਰਕਾਰ ਵੀ ਭਾਈਪਾ ਦੀ ਹੈ ਹਾਂ ਹੁੰਦਾ ਉਹਨਾਂ ਨੂੰ ਆਉਣ ਦੇਣਾ ਚਾਹੀਦਾ ਹੈ ਸਿਰਫ ਨੁਮਾਇੰਦੇ ਜਾਣਗੇ ਜਾਂ ਸਾਰੇ ਕਿਸਾਨਾਂ ਨੂੰ ਸੱਦਾ ਹੈ ਨਹੀਂ ਨਹੀਂ ਅਸੀਂ ਤੁਸੀਂ ਦੇਖੋਗੇ ਨੁਮਾਇੰਦੇ ਵਾਲੀ ਗੱਲ ਨਹੀਂ ਹੈ ਇੱਕ ਦਿਨ ਦਾ ਪ੍ਰੋਗਰਾਮ ਹੈ ਧਰਨਾ ਹੈ ਔਰ ਉਹ ਵੱਡੀ ਪੰਚਾਇਤ ਹੋਏਗੀ ਠੋਕ ਕੇ ਹੋਏਗਾ ਪ੍ਰੋਗਰਾਮ ਵੱਡੀ ਸੰਖਿਆ ਜਮਾਂਗੀ ਮੈਂ ਸਤਰਾੰਤ ਸਿੰਘ ਬਗੜੀਆਂ ਪ੍ਰਧਾਨ ਪਗੜੀ ਸੰਭਾਲਿਆ ਔਰ ਮੈਂਬਰ ਸੰਯੁਕਤ ਮੋਰਚਾ ਗਿਆ ਰਾਜਨੀਤਿਕ ਕਾਰਤ ਜਿਵੇਂ ਪ੍ਰਧਾਨ ਜੀ ਨੇ ਬਹੁਤ ਸਾਰੀਆਂ ਗੱਲਾਂ ਜੜੀਆਂ ਨੇ ਉਹ ਆਪ ਜੀ ਨੂੰ ਦੱਸ ਦਿੱਤੀਆਂ ਨੇ ਜਿਹੜਾ ਅਗਲਾ ਰਈਏ ਦੇ ਵਿੱਚ ਸਾਡਾ ਪ੍ਰੋਗਰਾਮ ਜਿਹੜੀ ਆ ਕਾਨਫਰੰਸ ਜਿਹੜੀ ਵੱਡੀ ਹੋ ਰਹੀ ਹੈ ਕਿਸਾਨਾਂ ਦੀ ਉਹਦੇ ਸਬੰਧ ਵਿੱਚ ਦੱਸਣਾ ਚਾਹੁੰਦੇ ਆ ਕਿ ਅਸੀਂ ਪ੍ਰਬੰਧ ਬਹੁਤ ਵੱਡੇ ਕੀਤੇ ਨੇ ਇੱਕ ਉਥੇ ਛੜਵੀ ਵਿਵਸਥਾ ਜਿਹੜੀ ਆ ਉਹ ਬਹੁਤ ਵੱਡਾ ਵਾ ਤੇ ਜਿਹੜੀ ਸਾਡੀ ਜਿੰਨੀ ਗੈਦਰਿੰਗ ਹੋਣੀ ਆ ਕਿਉਂਕਿ ਪਹਿਲਾਂ ਜਿੰਨੀਆਂ ਤੇ ਸਾਡੀਆਂ ਮੀਟਿੰਗਾਂ ਹੋਈਆਂ ਨੇ ਸਾਡੀਆਂ ਕਾਨਫਰੰਸਾਂ ਹੋਈਆਂ ਨੇ ਉਹਦੇ ਵਿੱਚ ਸਾਨੂੰ ਜਿਹੜੀ ਘਾਟ ਸੀ ਇਹ ਲੱਗਦੀ ਸੀ ਵੀ ਸਾਡੇ ਕੋ ਗੱਡੀਆਂ ਖਿਲਾਰਨ ਦੀ ਜਿਹੜੀ ਜਗ੍ਹਾ ਉਹ ਬਹੁਤ ਘੱਟ ਪੈ ਜਾਂਦੀ ਸੀ ਇਹ ਮੰਡੀ ਬਹੁਤ ਵੱਡੀ ਹੋਣ ਕਾਰਨ ਜਿਹੜਾ ਵਾ ਇੱਥੇ ਅਸੀਂ ਪ੍ਰਬੰਧ ਜਿਹੜਾ ਇਹ ਕੀਤੇ ਹੋਏ ਨੇ ਜਿਹੜੀ ਸੰਗਤ ਆਉਣੀ ਉਹਨਾਂ ਵਾਸਤੇ ਪ੍ਰਸ਼ਾਦੇ ਪਾਣੀ ਦੀ ਜਿਹੜੀ ਆ ਪ੍ਰਬੰਧ ਉਹ ਪੂਰਾ ਹੋਇਆ ਤੇ ਸਾਡੇ ਲੀਡਰ ਜਿਹੜੇ ਆ ਨਿਰੰਤਰ ਇਸ ਜਿਹੜੀ ਆ ਕਾਨਫਰੰਸ ਨੂੰ ਮਜ਼ਬੂਤ ਕਰਨ ਵਾਸਤੇ ਬੜੀ ਦਿਨ ਰਾਤ ਇਕਸਿੱਧਤਾ ਦੇ ਨਾਲ ਲੱਗੇ ਹੋਏ ਨੇ ਇਦੇ ਵਿੱਚ ਇੱਕ ਸਵਾਲ ਜਿਹੜਾ ਪੱਤਰਕਾਰ ਵੀਰਾਂ ਨੇ ਕੀਤਾ ਸੀ ਪੰਜਾਬ ਸਰਕਾਰ ਦੇ ਵੱਲ ਵੀ ਜਿਹੜੀ ਪੰਜਾਬ ਸਰਕਾਰ ਤੇ ਕਿਸਾਨਾਂ ਦੇ ਹਤੈਸ਼ੀ ਸੀ ਮੈਂ ਆਪ ਜੀ ਨੂੰ ਦੱਸਣਾ ਚਾਹੁੰਦਾ ਡਿਵਰਸਿਫਿਕੇਸ਼ਨ ਦੀ ਜਦੋਂ ਜਦੋਂ ਗੱਲ ਕੀਤੀ ਪੰਜਾਬ ਸਰਕਾਰ ਨੇ ਭਗਵੰਤ ਮਾਨ ਜਦੋਂ ਸੱਤਾ ਦੇ ਵਿੱਚ ਨਹੀਂ ਸੀਗਾ ਉਹਨਾਂ ਨੇ ਕਿਹਾ ਵੀ ਡਿਵਰਸਿਫਿਕੇਸ਼ਨ ਵਾਲੇ ਪਾਸੇ ਲੈ ਕੇ ਜਾਵਾਂਗੇ ਗੰਨੇ ਦੀ ਖੇਤੀ ਜਿਹੜੀ ਆ ਬਹੁਤ ਵੱਡੀ ਪੱਧਰ ਤੇ ਉੱਤੇ ਪੰਜਾਬ ਦੇ ਵਿੱਚ ਕੀਤੀ ਜਾਂਦੀ ਆ ਜਿਹਦੇ ਵਿੱਚ ਇੱਕ ਕਮੇਟੀ ਬਣੀ ਸੀਗੀ ਜਿਹੜੀ ਸਰਕਾਰ ਦੇ ਨਾਲ ਗੱਲਬਾਤ ਕਰ ਰਹੀ ਸੀ ਉਹਨਾਂ ਗੰਨੇ ਦੀਆਂ ਜਿਹੜੀਆਂ ਵੀ ਪ੍ਰੋਬਲਮ ਸੀਗੀਆਂ ਸਾਡੀਆਂ ਉਹਨੂੰ ਲਾਗੇ ਉਹਦੇ ਵਿੱਚ ਮੀਟਿੰਗਾਂ ਜਿਹੜੀਆਂ ਅਸੀਂ 8 ਅੱਠ ਤਰੀਕ ਨੂੰ ਜਿਹੜੀ 8 ਅਗਸਤ ਨੂੰ ਅਸੀਂ ਰੱਖੀ ਸੀ ਉਹ ਵੀ ਜਿਹੜੀ ਮੁਲਤਵੀ ਜਿਹੜੀ ਸਰਕਾਰ ਨੇ ਕਰ ਦਿੱਤੀ ਕਿਉਂਕਿ ਸਾਡੀ ਇੱਕ ਵੀ ਮੰਗ ਜਿਹੜੀ ਆ ਉਹ ਸਰਕਾਰ ਜਿਹੜੀ ਉਹ ਪਗੌੜ ਤੇ ਜਿਹੜੀ ਆ ਉਹ ਨਹੀਂ ਆ ਰਹੀ ਕਿਉਂਕਿ ਸਾਡੀ ਬਾਰ-ਬਾਰੇ ਮੰਗ ਹੁੰਦੀ ਆ ਵੀ ਗੰਨੇ ਦਾ ਰੇਟ ਲੈਣਾ ਵਾ ਗੰਨੇ ਦੀ ਪੇਮੈਂਟ ਲੈਣੀ ਆ ਜਿਹੜੀ 61 ਰੁਪਏ ਸਬਸਿਡੀ ਜਿਹੜਾ ਸਰਕਾਰ ਨੇ ਦੇਣੀ ਸੀ ਇਸ ਅਜੇ ਕਿਸਾਨਾਂ ਦੇ ਖਾਤਿਆਂ ਦੇ ਵਿੱਚ ਨਹੀਂ ਪਾਈ ਗਈ ਕੁਝ ਮਿਲਰ ਵੱਲੋਂ ਜਿਹੜੀਆਂ ਨੇ ਸਾਡੀਆਂ ਪੇਮੈਂਟਾਂ ਉਹ ਵੀ ਰੋਕੇ ਰੱਖੀਆਂ ਗਈਆਂ ਨੇ ਇਹਦੇ ਸਬੰਧ ਦੇ ਵਿੱਚ ਵੀ ਲੋਕਾਂ ਨੂੰ ਲਾਮਬੰਦ ਕਰਕੇ ਇਸ ਸਰਕਾਰ ਦੇ ਵਾਅਦਾ ਖਿਲਾਫੀ ਦੇ ਜੋ ਉਹਨਾਂ ਦੇ ਮਸੂਬੇ ਨੇ ਸਰਕਾਰ ਦੇ ਲੋਕਾਂ ਨੂੰ ਲੁੱਟਣ ਦੇ ਉਹਦੇ ਜਾਗਰੂਕ ਕਰਨਾ ਦੂਸਰਾ ਪੰਜਾਬ ਸਰਕਾਰ ਜਿਹੜੀ ਆਈ ਸੀ ਇਹਨਾਂ ਕਿਹਾ ਵੀ ਬਾਸਮਤੀ ਬੜੀ ਵੱਡੀ ਪੱਦਰ ਤੇ ਬੀਜੋ ਤੇ ਤੁਹਾਡੀ ਬਾਸਮਤੀ ਜਿਹੜੀ ਆ ਉਹ ਐਮਐਸਪੀ ਦੀ ਗਾਰੰਟੀ ਕਾਨੂੰਨ ਦੇ ਵਿੱਚ ਦਰ ਦੇ ਵਿੱਚ ਲਾ ਕੇ ਉਹ ਖਰੀਦੀ ਜਾਊਗੀ ਤੇ ਮੂੰਗੀ ਜਿਹੜੀ ਆ ਉਹ ਵੀ ਅਸੀਂ ਖਰੀਦਾਂਗੇ ਜਦ ਕਿ ਸਾਰੀਆਂ ਹੀ ਗੱਲਾਂ ਦੇ ਉੱਤੇ ਪੰਜਾਬ ਸਰਕਾਰ ਜਿਹੜੀ ਆ ਹਰ ਮਹਾਜ ਦੇ ਉੱਤੇ ਫੇਲ ਹੋਈ ਆ ਇਸ ਚੀਜ਼ ਨੂੰ ਘਰ ਘਰ ਦੇ ਵਿੱਚ ਲਜਾਨ ਤੱਕ ਜਿਹੜੇ ਸਾਡਾ ਐਸਕੇਮ ਜਣਾ ਦਾ ਗਾਰ ਗੈਰ ਰਾਜਨੀਤਿਕ ਮੋਰਚਾ ਵਾ ਇਹ ਨਿਰੰਤਰ ਜਿਹੜਾ ਲੜਾਈ ਲੜ ਰਿਹਾ ਤੇ ਜਿਹੜੀ ਸਾਂਝ ਵਾਲੀ ਗੱਲ ਆ ਅਸੀਂ ਤੇ ਹਰ ਪਲੇਟਫਾਰਮ ਤੇ ਹਰ ਮਜ਼ਦੂਰ ਨੂੰ ਹਰ ਮਲਾਜ਼ਮ ਨੂੰ ਹਰ ਕਿਸਾਨ ਨੂੰ ਇਹ ਗੱਲ ਕਹਿੰਨੇ ਆ ਕਿ ਤੁਸੀਂ ਇੱਕ ਪਲੇਟਫਾਰਮ ਦੇ ਉੱਤੇ ਇਕੱਠੇ ਹੋ ਕੇ ਲੜੋ ਪੂਰੀ ਸ਼ਿੱਦਤ ਦੇ ਨਾਲ ਲੜੋ ਜਿੰਨਾ ਚਿਰ ਸਾਡੇ ਕੋ ਅਧਿਕਾਰ ਸਾਡੇ ਜਿਹੜੇ ਲੈ ਨਹੀਂ ਜਾਂਦੇ ਸਾਡੀ ਬੇਨਤੀ ਆ ਕਿ ਜਿਹੜੀ ਸਾਡੀ ਮਹਾਪੰਚਾਇਤ ਰਈਆ ਦੇ ਵਿੱਚ 16 ਤਰੀਕ ਨੂੰ ਹੋਣ ਜਾ ਰਹੀ ਆ ਉਹਦੇ ਵਿੱਚ ਸਾਰੀਆਂ ਜਥੇਬੰਦੀਆਂ ਸ਼ਮੂਲੀਅਤ ਕਰਨ ਭਾਵੇਂ ਉਹ ਮਲਾਜ਼ਮਾਂ ਦੀਆਂ ਹੋਣ ਭਾਵੇਂ ਉਹ ਕਿਸਾਨਾਂ ਦੀਆਂ ਹੋਣ ਭਾਵੇਂ ਮਜ਼ਦੂਰਾਂ ਦੀਆਂ ਹੋਣ ਇਹ ਸਾਰਿਆਂ ਨੂੰ ਨਾਲ ਲੈ ਕੇ ਤੇ ਇਸ ਪੰਜਾਬ ਸਰਕਾਰ ਨੇ ਜਿਹੜੇ ਸਾਡੇ ਨਾਲ ਵਾਅਦਾ ਕੀਤਾ ਇਹ ਉਹ ਵਾਅਦਾ ਖਿਲਾਫੀ ਜਿਹੜੀ ਉਹ ਯਾਦ ਕਰਾਈ ਜਾ ਸਕੇ ਤੇ ਆਪਣੇ ਅਧਿਕਾਰ ਜਿਹੜੇ ਆ ਉਹ ਲੈ ਜਾ ਸਕਣ